ਬਾਹਰ ਜਾਣਾ ਕੋਈ ਗੁਨਾਹ ਨਹੀਂ ਹੈ, ਲੋਕੀ ਉੱਥੇ ਕੰਮ ਕਰਦੇ ਨੇ। ਇੱਕ ਘਰ ਦੇ ਵਿੱਚ ਪੰਜ ਪੈਦਾ ਹੋ ਜਾਣ ਤਾਂ ਚਾਰ ਚੰਗੇ, ਇੱਕ ਮਾੜਾ ਵੀ ਹੋ ਜਾਂਦਾ ਹੈ। ਤੇ ਬਾਹਰ ਜਾਣਾ ਕੋਈ ਮਾੜਾ ਨਹੀਂ ਹੈ। ਜਿਹੜੇ ਲੋਕ ਬਾਹਰ ਗਏ ਨੇ, ਅਮਰੀਕਾ 'ਚ ਬਾਹਰ ਗਏ, ਮੈਂ ਅਮਰੀਕਾ ਗਿਆ, 3-3 ਹਜ਼ਾਰ ਏਕੜ ਦੇ ਮਾਲਿਕ ਸਾਡੇ ਪੰਜਾਬੀ ਉੱਥੇ ਬੈਠੇ ਨੇ, 2-2 ਹਜ਼ਾਰ, 3-3 ਹਜ਼ਾਰ, ਉੱਥੇ ਟਰੱਕਾਂ, ਟਰਪਰੇਟਰ, ਕਿਆ ਕਿਆ ਨਹੀਂ ਕਰ ਰੱਖਿਆ। ਕੀ ਮਾੜਾ ਕੀ ਹੈ? ਕੀ ਤੁਸੀਂ ਇੱਥੇ ਕੀ ਕਰੋਗੇ? ਇੱਥੇ ਕਿੰਨੀ ਹਰੇਕ ਬੰਦਾ ਸਰਕਾਰੀ ਨੌਕਰੀ ਮੰਗਦਾ ਤੇ ਸਰਕਾਰੀ ਨੌਕਰੀ ਕਿਸੇ ਨੂੰ ਦੇ ਨਹੀਂ ਸਕਦਾ, ਪ੍ਰਾਈਵੇਟ ਕੋਈ ਕੰਮ ਕਰਕੇ ਰਾਜੀ ਨਹੀਂ। ਹੁਣ ਬਿਜਲੀ ਵਾਲੇ ਖੰਭਾ ਚੱਕਦੇ ਆ, ਉਹ ਜ਼ੋਰ ਲਾਉਂਦੇ ਹੈ ਹੀ ਸ਼ਾਹ ਕਰਕੇ ਤਾਂ ਇਕੱਠਾ ਚੱਕ ਦਿੰਦੇ। ਜੇ ਕੱਲਾ ਕੱਲਾ ਜ਼ੋਰ ਲਾਵੇ ਤਾਂ ਜੇ ਮਤਲਬ ਇਹਨਾਂ ਦਾ ਇਕੱਠਾ ਹੈ ਨਹੀਂ ਹੈ, ਇਹਨਾਂ ਦੀ ਸੋਚ ਅਲੱਗ ਅਲੱਗ ਹੈ, ਪਾਲਿਸੀ ਇਹਨਾਂ ਕੋਲ ਹੈ ਨਹੀਂ, ਨਵੇਂ ਨਵੇਂ ਬਣੇ ਹੈ, ਇਹਨਾਂ ਨੂੰ ਤਜਰਬੇ ਐਕਸਪੀਰੀਅੰਸ ਨਹੀਂ ਹੈਗਾ। ਗੱਲ ਹੋ ਗਈ ਵੀ ਕਿਸੇ ਅਣਜਾਣ ਬੰਦੇ ਨੂੰ ਉਸ ਤਰ੍ਹਾਂ ਦੇ ਦਿਓਗੇ ਤਾਂ ਕਿਸੇ ਦਾ ਨੱਕ ਕੱਟੂ, ਕੰਨ ਕੱਟੂ, ਉਹ ਗੱਲ ਹੈ। ਇਹਨਾਂ ਦਾ ਤਜਰਬਾ ਨਹੀਂ ਹੈ ਕੋਈ, ਇਹਨਾਂ ਦੀ ਉਹ ਨਹੀਂ ਹੈਗੀ, ਗੱਲਾਂ ਗੱਲਾਂ ਹੀ ਹੈ। ਗੱਲਾਂ ਤੇ ਐਡਵਰਟਾਈਜ਼ਮੈਂਟ ਕਰਕੇ ਪਕੌੜੇ ਪਕਾਉਂਦੇ ਨੇ। ਉਹ ਲੋਕਾਂ ਨੂੰ ਸਮਝ ਆ ਚੁੱਕੀ ਨੇ, ਹੁਣ 24 ਤੇ ਇਮਤਿਹਾਨ ਹੋ ਜਾਣਾ। ਬਾਬੇ ਨਾਨਕ ਨੇ ਸਤਸੰਗ ਕਰਦੇ ਹੋਏ, ਅੱਛੇ ਲੋਕ ਸੀਗੇ, ਸਤਸੰਗ ਕਰਦੇ ਕਿਹਾ ਉਜੜ ਜਾਓ। ਇੱਕ ਜਗ੍ਹਾ ਸਤਸੰਗ ਕਰ ਰਿਹਾ ਸੀ, ਬਾਬੇ ਨੂੰ ਫਰਕ, ਉਹਨਾਂ ਨੇ ਕਿਹਾ ਬਸ ਜਾਓ। ਤੇ ਉਹ ਚੇਲੇ ਨੇ ਕਿਹਾ, ਬਾਬਾ ਜੀ, ਉਹ ਚੰਗੇ ਬੰਦਿਆਂ ਨੂੰ ਤੁਸੀਂ ਕਹੋ ਉਜੜ ਜਾਓ, ਜਿਹੜੇ ਮਾੜੇ ਸੀ ਤੁਸੀਂ ਕਹੋ ਬਸ ਜਾਓ। ਕਹਿੰਦੇ ਵੀ ਉਹ ਬਸੇ ਬਸਾਈ ਠੀਕ ਹੈ, ਜਿਹੜੇ ਚੰਗੇ ਨੇ ਉਜੜਨਗੇ, ਅੱਗੇ ਜਾਣਗੇ, ਅੱਛੇ ਲੋਕਾਂ ਨੂੰ ਤਰੱਕੀ ਤੇ ਰਾਹ ਵੱਲ ਪਾਣਗੇ। ਜਿਹਨੇ ਘਰ ਛੱਡਿਆ ਉਹਨੇ ਤਰੱਕੀ ਕੀਤੀ ਹੈ, ਨੋ ਇਹ ਕੋਈ ਦੋ ਰਾਏ ਨਹੀਂ ਹੈ। ਤੁਸੀਂ ਆ ਇੱਕ ਲੋਕੀ ਡੁੰਡੀ ਪੀਟਦੇ ਆ, ਲੋਕ ਬਾਹਰ ਜਾ ਰਹੇ ਜਾ ਰਹੇ ਵਿੱਚ ਬਾਹਰ ਜਾਣਾ ਕੋਈ ਗੁਨਾਹ ਨਹੀਂ ਹੈ, ਲੋਕੀ ਉੱਥੇ ਕੰਮ ਕਰਦੇ ਨੇ, ਇੱਥੇ ਲੋਕਾਂ ਨੇ ਕੀ ਜ਼ਮੀਨਾਂ ਬਣਾਈਆਂ। ਠੀਕ ਹੈ, ਅਸੀਂ ਕਹੀਏ ਵੀ ਮਾੜੇ, ਦੇਖੋ ਇੱਕ ਘਰ ਦੇ ਵਿੱਚ ਪੰਜ ਪੈਦਾ ਹੋ ਜਾਣ ਤਾਂ ਚਾਰ ਚੰਗੇ, ਇੱਕ ਮਾੜਾ ਵੀ ਹੋ ਜਾਂਦਾ ਹੈ। ਇਹ ਜ਼ਰੂਰੀ ਨਹੀਂ ਹੈ, ਆਪਾਂ ਕਿਸੇ ਨੂੰ ਉਹ ਨਹੀਂ ਕਹਿ ਸਕਦੇ। ਤੇ ਬਾਹਰ ਜਾਣਾ ਕੋਈ ਮਾੜਾ ਨਹੀਂ ਹੈ। ਜਿਹੜੇ ਲੋਕ ਬਾਹਰ ਗਏ ਨੇ, ਅਮਰੀਕਾ 'ਚ ਬਾਹਰ ਗਏ, ਮੈਂ ਅਮਰੀਕਾ ਗਿਆ, 3-3 ਹਜ਼ਾਰ ਏਕੜ ਦੇ ਮਾਲਿਕ ਸਾਡੇ ਪੰਜਾਬੀ ਉੱਥੇ ਬੈਠੇ ਨੇ, 2-2 ਹਜ਼ਾਰ, 3-3 ਹਜ਼ਾਰ, ਉੱਥੇ ਟਰੱਕਾਂ, ਟਰਪਰੇਟਰ, ਕਿਆ ਕਿਆ ਨਹੀਂ ਕਰ ਰੱਖਿਆ। ਕੀ ਮਾੜਾ ਕੀ ਹੈ? ਬਾਹਰ ਜਾਣਾ ਕੋਈ ਮਾੜਾ ਨਹੀਂ ਹੈ। ਕੀ ਤੁਸੀਂ ਇੱਥੇ ਕੀ ਕਰੋਗੇ? ਇੱਥੇ ਕਿੰਨੀ ਹਰੇਕ ਬੰਦਾ ਸਰਕਾਰੀ ਨੌਕਰੀ ਮੰਗਦਾ ਤੇ ਸਰਕਾਰੀ ਨੌਕਰੀ ਕਿਸੇ ਨੂੰ ਦੇ ਨਹੀਂ ਸਕਦਾ, ਪ੍ਰਾਈਵੇਟ ਕੋਈ ਕੰਮ ਕਰਕੇ ਰਾਜੀ ਨਹੀਂ। ਤਾਂ ਇਸ ਕਰਕੇ ਮਤਲਬ ਕੋਈ ਮਾੜਾ ਨਹੀਂ ਹੈ, ਕੋਈ ਬਾਹਰ ਜਾ ਰਿਹਾ ਹੈ ਤਾਂ ਬਾਹਰ ਜਾਣ, ਚੰਗਾ, ਕੋਈ ਤਰੱਕੀ ਕਰਨ। ਜਿਹੜਾ ਘਰ ਛੱਡ ਕੇ ਗਿਆ ਉਹਨੇ ਤਰੱਕੀ ਕੀਤੀ ਹੈ।
ਜਿਆਣੀ ਸਾਹਿਬ, ਆਖਰੀ ਸਵਾਲ ਤੁਹਾਡੇ ਤੋਂ ਇਹ ਹੈ ਕਿ ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਵੀ ਗੱਲ ਹੈ ਕਿ ਜਦੋਂ ਤੁਸੀਂ ਕੈਬਨਿਟ ਮਿਨਿਸਟਰ ਸੀਗੇ ਜਾਂ ਜਦੋਂ ਤੁਸੀਂ ਐਮਐਲਏ ਹੋਵੋਗੇ ਤਾਂ ਉਦੋਂ ਇਹ ਸੀ ਕਿ ਤੁਹਾਡੇ ਕੋਲ ਵੀ ਕਾਫੀ ਲੋਕ ਅਪਰੋਚ ਕਰਦੇ ਸੀਗੇ, ਜਾਂਦੇ ਸੀ, ਉਹਨਾਂ ਦੇ ਕੰਮਕਾਰ ਹੋ ਜਾਂਦੇ ਸੀ। ਤਾਂ ਅੱਜ ਕੱਲ੍ਹ ਇਹ ਵੀ ਇੱਕ ਸਵਾਲ ਆ ਰਿਹਾ ਕਿ ਜਿਹੜੇ ਐਮਐਲਏ ਨੇ ਉਹਨਾਂ ਦੀ ਪਾਵਰ ਬਹੁਤ ਘੱਟ ਕਰ ਦਿੱਤੀ ਗਈ ਹੈ। ਤੁਹਾਡੇ ਇਲਾਕੇ ਦੀ ਐਕਟੀਵਿਟੀ ਜਾਂ ਤੁਸੀਂ ਪੰਜਾਬ ਦੇ ਐਮਐਲਏਸ ਨੂੰ ਮਿਲਦੇ ਵੀ ਹੋਵੋਗੇ ਸ਼ਾਇਦ, ਸੱਤਾ ਧਿਰ ਦੇ ਵਿੱਚ ਜਿਹੜੇ ਤੁਹਾਡੇ ਵੀ ਕੋਈ ਜਾਣਕਾਰ ਹੋਣਗੇ, ਕੀ ਲੱਗਦਾ ਕਿ ਐਮਐਲਏਸ ਦੀ ਪਾਵਰ ਜਿਹੜੀ ਘੱਟ ਹੈ ਜਾਂ ਲੋਕਾਂ ਦਾ ਉਹਨਾਂ ਦੇ ਨਾਲ ਉਸ ਤਰੀਕੇ ਦਾ ਤਾਲਮੇਲ ਕਿਉਂ ਨਹੀਂ ਹੈ?
ਦੇਖੋ, ਸਿਸਟਮ ਨਹੀਂ ਇਹਨਾਂ ਦਾ, ਸਿਸਟਮ ਦੇ ਬਗੈਰ ਕੰਮ ਨਹੀਂ ਚੱਲਦਾ। ਅਗਰ ਸਿਸਟਮ ਹੋਵੇ, ਤਾਂ ਥੋੜ੍ਹੇ ਜਿਹੇ ਤਾਕਤ ਨਾਲ ਕੰਮ ਹੋ ਜਾਂਦਾ ਹੈ। ਅਗਰ ਸਿਸਟਮ ਨਹੀਂ ਹੈ ਤਾਂ ਕੁਝ ਨਹੀਂ ਹੁੰਦਾ। ਹੁਣ ਬਿਜਲੀ ਵਾਲੇ ਖੰਭਾ ਚੱਕਦੇ ਆ, ਉਹ ਜ਼ੋਰ ਲਾਉਂਦੇ ਹੈ ਹੀ ਸ਼ਾਹ ਕਰਕੇ ਤਾਂ ਇਕੱਠਾ ਚੱਕ ਦਿੰਦੇ ਆ। ਜੇ ਕੱਲਾ ਕੱਲਾ ਜ਼ੋਰ ਲਾਵੇ ਤਾਂ ਜੇ ਮਤਲਬ ਇਹਨਾਂ ਦਾ ਇਕੱਠਾ ਹੈ ਨਹੀਂ ਹੈ, ਇਹਨਾਂ ਦੀ ਸੋਚ ਅਲੱਗ-ਅਲੱਗ ਹੈ, ਪਾਲਿਸੀ ਇਹਨਾਂ ਕੋਲ ਹੈ ਨਹੀਂ, ਨਵੇਂ ਨਵੇਂ ਬਣੇ ਹੈ, ਇਹਨਾਂ ਨੂੰ ਤਜਰਬੇ ਐਕਸਪੀਰੀਅੰਸ ਨਹੀਂ ਹੈਗਾ।
ਨਹੀਂ ਚੱਕਿਆ।
ਤੇ ਕੀ ਹੈ, ਅਗਰ ਤੁਸੀਂ ਗੱਲ ਹੋ ਗਈ ਵੀ ਕਿਸੇ ਅਣਜਾਣ ਬੰਦੇ ਨੂੰ ਉਸ ਤਰ੍ਹਾਂ ਦੇ ਦਿਓਗੇ ਤਾਂ ਕਿਸੇ ਦਾ ਨੱਕ ਕੱਟੂ, ਕੰਨ ਕੱਟੂ, ਉਹ ਗੱਲ ਹੈ। ਇਹਨਾਂ ਤਜਰਬਾ ਨਹੀਂ ਹੈ ਕੋਈ, ਇਹਨਾਂ ਦੀ ਉਹ ਨਹੀਂ ਹੈਗੀ, ਗੱਲਾਂ ਗੱਲਾਂ ਹੀ ਹੈ। ਗੱਲਾਂ ਤੇ ਐਡਵਰਟਾਈਜ਼ਮੈਂਟ ਕਰਕੇ ਪਕੌੜੇ ਪਕਾਉਂਦੇ ਨੇ। ਉਹ ਲੋਕਾਂ ਨੂੰ ਸਮਝ ਆ ਚੁੱਕੀ ਨੇ, ਹੁਣ 24 ਤੇ ਇਮਤਿਹਾਨ ਹੋ ਜਾਣਾ ਹੈ।
ਤੁਹਾਡਾ ਕੋਈ ਸਲਾਹ, ਤੁਹਾਡਾ ਸੁਜੈਸ਼ਨ ਹੋਵੇ ਤਾਂ ਕੋਈ ਇਸ ਸਰਕਾਰ ਤੱਕ, ਜੇ ਸ਼ਾਇਦ ਇਹਨਾਂ ਕੋਲੇ ਵੀ ਵਕਤ ਹੈਗਾ ਕਿ ਉਹ ਸੁਧਾਰ ਕਰ ਲੈਣ ਆਪਣੇ 'ਚ, ਤੁਹਾਡੀ ਸਲਾਹ?
ਭਗਵੰਤ ਮਾਨ ਜੀ, ਦੇਖੋ ਗੱਲ ਸੁਣੋ, ਭਗਵੰਤ ਮਾਨ ਜਿਹੜਾ ਹੈ ਮੁੱਖ ਮੰਤਰੀ ਹੈ ਯਾਰ, ਪਰਸਨਲ ਇੰਟਰਸਟ, ਪਰਸਨਲ ਗੱਲਾਂ ਕਰਨੀ ਕੋਈ ਤੈਨੂੰ punjab ਦੀ ਜ਼ਿੰਮੇਵਾਰੀ ਹੈ। ਤੁਸੀਂ ਕਦੇ ਮਜੀਠੀਆ ਨਾਲ ਠੱਸਿਆ ਰਹਿੰਦਾ, ਤੈਨੂੰ ਕੀ ਲੈਣਾ ਦੇਣਾ ਹੈ? ਅਗਰ ਸਮਝਦਾਰ ਬੰਦਾ ਹੋਵੇ ਨਾ ਬਾਈ ਕਿਸੇ ਨਾਲ ਨਹੀਂ, ਮੈਂ ਤਾਂ punjab ਦੇ ਵਿਕਾਸ ਹੈ। ਤੁਹਾਡੇ ਦੇਖੋ ਜੀ ਕੋਈ ਮਤਲਬ ਕੀ ਹੈ ਕਿ ਜਿਹੜਾ ਕੁਰਸੀ ਤੇ ਬੈਠਦਾ ਉਹਨੂੰ ਉਲਾਮਾ ਮਿਲਦਾ, ਉਹਨੂੰ ਸ਼ਾਬਾਸ਼ੀ ਮਿਲਦੀ ਹੈ। ਅਗਰ ਛੋਟੀ ਜਿਹੀ ਗੱਲ ਮੁੜ ਕੇ ਜਿਵੇਂ ਮਤਲਬ ਮੁੜੋਗੇ ਤਾਂ ਲੰਬਾ ਸਫ਼ਰ ਨਹੀਂ ਕਰੋਗੇ, ਇਹਦੇ ਨਾਲ ਜੜੋ, ਉਹਦੇ ਨਾਲ ਜੜੋ।
ਜਿਆਣੀ ਸਾਹਿਬ, ਇਹ ਵੀ ਪਿਛਲੇ ਦਿਨਾਂ ਦੇ ਵਿੱਚ ਕਾਫੀ ਹੋ ਗਿਆ ਜੀ ਕਿ punjab ਦੀ ਸਿਆਸਤ ਦੇ ਵਿੱਚ ਨਿੱਜੀ ਪਲਟਵਾਰ ਜਿਹੜੇ ਪਰਿਵਾਰਾਂ ਤੱਕ ਨੂੰ ਵਿੱਚ ਲੈ ਆਂਦਾ ਗਿਆ।
ਮੈਂ ਤਾਂ ਆਹ ਹੀ ਕਹਿ ਰਿਹਾ ਹਾਂ, ਇਹ ਭਗਵੰਤ ਮਾਨ ਜੀ ਨੇ ਤੋਰਿਆ ਨਾ, ਕਦੇ ਕਿਸੇ ਨਾਲ, ਕਦੇ ਕਿਸੇ ਨਾਲ।
ਹੂੰ ਹੂੰ
ਮੈਂ ਆਇਆ, ਫਿਰ ਇਹ ਕਹਿੰਦਾ ਵੀ ਮੈਂ ਕਰਪਸ਼ਨ, ਜਿਹਨੇ ਪੈਸਾ ਖਾਇਆ ਕਰਪਸ਼ਨ ਹੈ। ਤਾਂ ਕਰਪਸ਼ਨ ਤਾਂ ਪਹਿਲੇ ਕਿਸੇ ਨੂੰ ਫੜ ਲਓ ਤੁਸੀਂ, ਕਿਸੇ ਤਹਿਸੀਲਦਾਰ ਦੇ ਰੀਡਰ ਨੂੰ ਫੜ ਲਓ, ਤਹਿਸੀਲਦਾਰ ਨੂੰ ਫੜ ਲਓ, ਤਾਂ ਜਿਹੜਾ ਸਰਵਿਸ ਕੀਤੀ ਹੈ ਇੱਥੇ ਕੋਠੀਆਂ ਚੰਡੀਗੜ੍ਹ 'ਚ ਕੋਠੀਆਂ ਜਿਨ੍ਹਾਂ ਨੇ ਬਣਾ ਰੱਖੀਆਂ, ਪਿੱਛੇ ਗਰਾਊਂਡ ਕੀ ਸੀਗਾ? ਤੁਸੀਂ ਜਿਹੜਾ ਪਿੱਛੇ ਹੋ ਗਿਆ ਉਹ ਸੱਪ ਲਿੱਕਾਂ ਪਿੱਟਣ ਦੀ ਲੋੜ ਨਹੀਂ ਹੈ, ਤੁਸੀਂ ਅੱਗਾ ਸੁਧਾਰੋ। ਪਿੱਛਾ ਜਿਹੜਾ ਵਿਗੜ ਗਿਆ ਵਿਗੜ ਗਿਆ। ਹੁਣ ਤੁਸੀਂ ਹਰੇਕ ਕੰਮ ਤੋਂ ਪਿਛਲੀ ਸਰਕਾਰਾਂ ਨੂੰ ਦੋਸ਼ ਦਿੰਦੇ ਹੋ, ਚਲੋ ਪਿਛਲੀ ਸਰਕਾਰਾਂ ਮਾੜੀ ਸੀ, ਲੋਕਾਂ ਨੇ ਹਰਾਤੀ, ਹੁਣ ਤੁਹਾਨੂੰ ਕੁਰਸੀ ਤੇ ਬਿਠਾਤਾ, ਹੁਣ ਤੁਸੀਂ ਤਾਂ ਕਰਕੇ ਦਿਖਾਓ। ਹੁਣ ਪਿਛਲਾ ਹੀ ਗੀਤ ਗਾਓਗੇ, ਮਤਲਬ ਕਿ ਹੁਣ ਕਰਪਸ਼ਨ ਦੀ ਗੱਲ ਕਰਦੇ ਆ, ਉਹਨਾਂ ਨੂੰ ਕੀ ਸਮਝ ਹੈ ਕਰਪਸ਼ਨ ਦੀ ਕਿਵੇਂ ਦੂਰ ਹੋਊਗੀ? ਮੈਂ ਦੱਸਦਾ, ਜੇ ਭਗਵੰਤ ਮਾਨ ਨੇ ਕਰਨਾ ਚਾਹਵੇ ਤਾਂ।
ਜੀ।
ਕਰਪਸ਼ਨ ਹੈ ਫਾਈਲਾਂ ਦੇ ਵਿੱਚ, ਫਾਈਲਾਂ ਦੇ ਬੈਨ ਕਰਦੇ ਵਿੱਚ 7 ਦਿਨ ਦੇ ਵਿੱਚ ਫਾਈਲ ਕੋਈ ਅਫਸਰ ਰੋਕ ਨਹੀਂ ਸਕੇਗਾ। ਜਿਹੜਾ ਰੋਕੇਗਾ ਤੇ ਜਵਾਬਦੇਹੀ ਹੋਏਗੀ। ਦੇਖੋ ਕੰਮ ਐਵੇਂ ਹੋਣਗੇ, ਕਰਪਸ਼ਨ ਚੱਲੇਗੀ ਨਹੀਂ। ਹੁਣ ਫਾਈਲ ਨੂੰ ਰੋਕ ਲੈਣਾ ਉਹ ਕਰਪਸ਼ਨ ਹੈ। ਲੋਕੀ ਆਪਦੇ ਫਾਈਲ ਨੂੰ ਕਢਾਉਣ ਵਾਸਤੇ ਪੈਸੇ ਦਿੰਦੇ ਆ।
ਹੂੰ ਹੂੰ
ਜੇ ਤੁਸੀਂ 7 ਦਿਨ ਦਾ ਫਾਈਲ ਦਾ ਹੋਵੇ ਔਰ ਕੱਢਣੀ ਹੋਵੇ, ਕੌਣ ਦੇਊਗਾ ਪੈਸੇ? ਫਾਈਲ ਤੋਂ ਕੱਢ, ਜੋ ਕਰਨਾ ਹੈ ਨੱਕੀ ਵੇਟਿੰਗ ਨਹੀਂ ਹੋਣੀ ਚਾਹੀਦੀ।
ਕਹਿੰਦਾ ਮਤਲਬ ਵੇਟਿੰਗ ਨਹੀਂ ਹੋਣੀ ਚਾਹੀਦੀ ਫਾਈਲਾਂ ਦੀ, ਇਮੀਡੀਏਟ।
ਅੱਜ ਵੇਟਿੰਗ ਕਰਕੇ ਕਰਪਸ਼ਨ ਹੈ।
ਹੂੰ ਜੀ, ਬਹੁਤ ਬਹੁਤ ਧੰਨਵਾਦ ਜਿਆਣੀ ਸਾਹਿਬ, ਤੁਸੀਂ ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ।
ਧੰਨਵਾਦ।
ਤਾਂ ਤੁਸੀਂ ਸਰਜੀਤ ਕੁਮਾਰ ਜਿਆਣੀ ਹਰਾਂ ਨੂੰ ਸੁਣ ਰਹੇ ਸੀਗੇ ਔਰ ਇੱਕ ਸਲਾਹ ਵੀ ਉਹਨਾਂ ਨੇ ਜਾਂਦੇ ਜਾਂਦੇ punjab sarkar ਨੂੰ ਦਿੱਤੀ ਹੈ ਕਿ ਕਰਪਸ਼ਨ ਕਿਸ ਤਰੀਕੇ ਨਾਲ ਦੂਰ ਹੋ ਸਕਦੀ ਹੈ। ਉੱਥੇ ਖਸਖਸ ਦੀ ਖੇਤੀ ਤੇ ਗੱਲਬਾਤ ਉਹਨਾਂ ਨੇ ਕਹੀ ਹੈ ਕਿ ਜਿਹੜੇ ਡਰੱਗ ਨਸ਼ੇ ਨੇ ਜਾਂ ਮੈਡੀਕਲ ਨਸ਼ਾ ਜਿਹੜਾ, ਉਹਦਾ ਅਲਟਰਨੇਟ ਦੇਣਾ ਪਏਗਾ ਔਰ ਉਹੀ ਇਸ ਜਿਹੜੀ ਸਮੱਸਿਆ ਦਾ ਉਹ ਹੱਲ ਹੈ। ਤਾਂ ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਨੂਰ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ। ਧੰਨਵਾਦ।